ਇਧਰ ਕੋਰਟ ਦੇ ਵਿੱਚ ਵੱਲੋਂ ਫੈਸਲਾ ਜਿਹੜਾ ਉਹ ਸੁਰੱਖਿਅਤ ਰੱਖ ਲਿਆ ਗਿਆ ਹੈ ਤੇ ਹੁਣ ਤੱਕ ਜੋ ਬਹਿਸ ਹੋਈ ਆ, ਉਸ ਦੇ ਵਿੱਚ ਈਡੀ ਤੇ ਅਰਵਿੰਦ ਕੇਜਰੀਵਾਲ ਦੇ ਵਕੀਲਾਂ ਵੱਲੋਂ ਆਪੋ ਆਪਣਾ ਪੱਖ ਰੱਖਿਆ ਗਿਆ ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ ਹੈ। ਕੋਈ ਫੈਸਲਾ ਹਾਲੇ ਤੱਕ ਨਹੀਂ ਦਿੱਤਾ ਗਿਆ ਕਿ ਈਡੀ ਜੋ ਕਿ ਦਸ ਦਿਨ ਦੇ ਰਿਮਾਂਡ ਦੀ ਮੰਗ ਕਰ ਰਹੀ ਹੈ, ਈਡੀ ਨੇ ਵੀ ਆਪਣੀਆਂ ਦਲੀਲਾਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤੀਆਂ ਨੇ। ਫਿਲਹਾਲ ਕੋਰਟ ਨੇ ਆਪਣਾ ਫੈਸਲਾ ਸੁਰੱਖਿਅਤ ਰੱਖਿਆ ਹੈ। ਤਾਂ ਵੱਡਾ ਸਵਾਲ ਕਿ ਕੀ ਅਰਵਿੰਦ ਕੇਜਰੀਵਾਲ ਨੂੰ ਕੋਰਟ ਤੋਂ ਕੋਈ ਰਾਹਤ ਮਿਲਦੀ ਹੈ? ਰਾਊਜ਼ ਐਵਨਿਊ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ, ਦੋਵਾਂ ਪੱਖਾਂ ਨੇ ਦਲੀਲਾਂ ਰੱਖੀਆਂ। ਅਭਿਸ਼ੇਕ ਮਨੂ ਸਿੰਘਵੀ ਅਤੇ ਵਿਕਰਮ ਚੌਧਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੇਸ਼ ਹੋਏ, ਉਹਨਾਂ ਨੇ ਪੱਖ ਰੱਖਿਆ ਤੇ ਕਿਹਾ ਕਿ ਗ੍ਰਿਫਤਾਰੀ ਦੀ ਕੋਈ ਜ਼ਰੂਰਤ ਨਹੀਂ ਸੀ। ਈਡੀ ਨੂੰ ਜੇਕਰ ਜਾਣਕਾਰੀ ਚਾਹੀਦੀ ਸੀ ਤਾਂ ਈਡੀ ਪੁੱਛਗਿੱਛ ਕਰ ਸਕਦੀ ਸੀ। ਦੇਸ਼ ਦੇ ਪਹਿਲੇ ਸੀਐਮ ਬਣ ਚੁੱਕੇ ਨੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਕਿ ਸੀਐਮ ਦੇ ਅਹੁਦੇ ਤੇ ਰਹਿੰਦਿਆਂ ਗ੍ਰਿਫਤਾਰ ਕੀਤਾ ਗਿਆ ਹੋਵੇ। ਇਸੇ ਕਰਕੇ ਤਮਾਮ ਜੋ ਵਿਰੋਧੀ ਧਿਰਾਂ ਨਾਲ ਜੁੜੇ ਆਗੂ ਨੇ, ਉਹਨਾਂ ਨੇ ਇਸ ਕਾਰਵਾਈ ਦੀ ਨਿਖੇਧੀ ਕੀਤੀ ਹੈ। ਇੰਡੀਆ ਗੱਠਜੋੜ ਦਾ ਇਹ ਕਹਿਣਾ ਹੈ ਕਿ ਬੀਜੇਪੀ ਕਿਸੇ ਵੀ ਤਰੀਕੇ ਇੰਡੀਆ ਗੱਠਜੋੜ ਨੂੰ ਰੋਕਣਾ ਚਾਹੁੰਦੀ ਹੈ, ਇਸ ਕਰਕੇ ਇੰਡੀਆ ਗੱਠਜੋੜ ਨਾਲ ਜੁੜੇ ਜਿਹੜੇ ਲੋਕ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਈਡੀ ਕੋਰਟ ਦੇ ਵਿੱਚ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਪੁਖਤਾ ਸਬੂਤ ਨੇ। ਕਰੀਬ ਤਿੰਨ ਘੰਟਿਆਂ ਤੱਕ ਕੋਰਟ ਦੇ ਅੰਦਰ ਬਹਿਸ ਹੋਈ ਹੈ। ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਪੱਤਰਕਾਰ ਸਾਹਿਲ ਨਰੂਲਾ ਦਿੱਲੀ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਸਾਹਿਲ, ਕੀ ਹੈ ਪੂਰੀ ਜਾਣਕਾਰੀ, ਕੀ ਅੱਜ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਹੋਇਆ ਹੈ ਤੇ ਫਿਲਹਾਲ ਕੀ ਅਪਡੇਟ ਹੈ?
ਹਾਂ ਬਿਲਕੁਲ ਕੁਲਵਿੰਦਰ, ਜੇਕਰ ਗੱਲ ਕੀਤੀ ਜਾਵੇ ਤਾਂ ਕੋਰਟ ਦੇ ਵਿੱਚ ਤਿੰਨ ਘੰਟੇ ਦੇ ਕਰੀਬ ਲਗਾਤਾਰ ਸੁਣਵਾਈ ਜਿਹੜੀ ਚੱਲੀ ਹੈ, ਫਿਰ ਭਾਵੇਂ ਉਹ ਹੋਵੇ ਜਾਂ ਫਿਰ ਜੇਕਰ ਗੱਲ ਕੀਤੀ ਜਾਵੇ ਕੇਜਰੀਵਾਲ, ਮੁੱਖ ਮੰਤਰੀ ਕੇਜਰੀਵਾਲ ਦੇ ਪੱਖ ਦੀ ਗੱਲ ਹੋਵੇ, ਲਗਾਤਾਰ ਜੇਕਰ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਜਿਹੜੀ ਸੁਣਵਾਈ ਕੀਤੀ ਗਈ ਹੈ। ਹਾਲਾਂਕਿ ਈਡੀ ਵੱਲੋਂ ਸਬੂਤਾਂ ਦੇ ਆਧਾਰ ਜੋ ਲਗਾਤਾਰ ਈਡੀ ਕਹਿ ਰਹੀ ਹੈ, ਗੱਲ ਕੀਤੀ ਕਿ ਸਬੂਤਾਂ ਇੱਥੇ ਲਗਾਤਾਰ ਕੀਤਾ ਗਿਆ, ਸਬੂਤਾਂ ਦਾ ਇੱਥੇ ਲਗਾਤਾਰ ਜ਼ਿਕਰ ਹੋਇਆ ਕਿ ਈਡੀ ਕੋਲੋਂ ਜਿਹੜੇ ਪੁਖਤਾ ਸਬੂਤ ਨੇ, ਉਹਨਾਂ ਪੁਖਤਾ ਸਬੂਤਾਂ ਦੇ ਹੀ ਮੱਦੇਨਜ਼ਰ ਜਿਹੜਾ ਪੂਰੇ ਇੱਕ ਮਾਮਲੇ ਨੂੰ ਜਿਹੜਾ ਚੱਕਿਆ ਗਿਆ। ਉੱਥੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਅਰਵਿੰਦ ਕੇਜਰੀਵਾਲ ਦੇ ਜਿਹੜੇ ਵਕੀਲ ਨੇ, ਉਹਨਾਂ ਦਾ ਜੋ ਪੱਖ ਜਿਸ ਤਰ੍ਹਾਂ ਸਾਹਮਣੇ ਆਇਆ, ਉਸ ਪੱਖ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਗੱਲ ਕਹੀ ਜਾ ਰਹੀ ਕਿ ਜੋ ਵੀ ਜੋ ਵੀ ਗ੍ਰਿਫਤਾਰੀ ਨੈਟਾ ਪੋਲਿਟਿਕਸ ਦੇ ਜਿਹੜਾ ਅਧੀਨ ਕੀਤਾ ਜਾ ਰਿਹਾ ਔਰ ਕੇਂਦਰ ਸਰਕਾਰ ਜਿਹੜੀ ਇਹਨਾਂ ਏਜੰਸੀਆਂ ਨੂੰ ਬਤੌਰ ਟੂਲ ਜਿਹੜਾ ਇਸਤੇਮਾਲ ਕਰ ਰਹੀ। ਸੋ ਇਹ ਦਲੀਲਾਂ ਜਿਹੜੀਆਂ ਨੇ ਇਹ ਉੱਥੇ ਦਿੱਤੀਆਂ ਗਈਆਂ ਨੇ, ਉਹਨਾਂ ਦਲੀਲਾਂ ਦੇ ਮੱਦੇਨਜ਼ਰ ਹੀ ਜਿਹੜਾ ਕਿਤੇ ਕਿਤੇ ਇਸ ਵਕਤ ਇਸ ਕੋਰਟ ਦੇ ਵਿੱਚ ਰਾਊਸ ਰਾਊਸ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਔਰ ਫੈਸਲਾ ਫੈਸਲਾ ਜਿਹੜਾ ਰਾਖਵਾਂ ਰੱਖਿਆ ਗਿਆ ਹੈ, ਉਹ ਫੈਸਲਾ ਜਿਹੜਾ ਹੈ ਇਸ ਵਕਤ ਜਿਹੜਾ ਸੇਫ ਰੱਖਿਆ ਗਿਆ ਹੈ ਕਿ ਕਦੋਂ ਦੇਖਣਾ ਇਹ ਹੋਵੇਗਾ ਕਿ ਰਾਊਸ ਐਵਨਿਊ ਕੋਰਟ ਕਦੋਂ ਤੱਕ ਇਹ ਫੈਸਲਾ ਜਿਹੜਾ ਹੈ ਜਿਹੜਾ ਕਿ ਸਾਧਨ ਹੈ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਇੱਥੇ ਜ਼ਿਕਰ ਇਹ ਵੀ ਹੋ ਰਿਹਾ ਸੀਗਾ ਕਿ ਈਡੀ ਵੱਲੋਂ ਦਸ ਦਿਨਾਂ ਦਾ ਰਿਮਾਂਡ ਇੱਥੇ ਮੰਗਿਆ ਗਿਆ ਸੀਗਾ, ਕਿਹਾ ਜਾ ਰਿਹਾ ਸੀਗਾ ਕਿ ਦਸ ਦਿਨ ਦਾ ਰਿਮਾਂਡ ਜਿਹੜਾ ਈਡੀ ਦੇਵੇ ਔਰ
ਜੀ ਸ਼ੁਕਰੀਆ ਸਾਹਿਲ ਜਾਣਕਾਰੀ ਦੇ ਲਈ। ਤਕਰੀਬ ਤਿੰਨ ਘੰਟਿਆਂ ਤੱਕ ਬਹਿਸ ਹੋਈ ਹੈ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਹੈ ਜਿੱਥੇ ਕਿ ਦਲੀਲਾਂ ਪੇਸ਼ ਕੀਤੀਆਂ ਗਈਆਂ। ਇੱਕ ਪਾਸੇ ਅਰਵਿੰਦ ਕੇਜਰੀਵਾਲ ਦੇ ਵਕੀਲ ਸਨ ਤਾਂ ਦੂਜੇ ਪਾਸੇ ਜੋ ਈਡੀ ਨੇ ਆਪਣੀਆਂ ਦਲੀਲਾਂ ਰੱਖੀਆਂ ਨੇ। ਈਡੀ ਦਾ ਇਹ ਕਹਿਣਾ ਸੀ ਕਿ ਅਸੀਂ ਜਿਹੜੀ ਪਟੀਸ਼ਨ ਪਾਈ ਹੈ ਉਹਦੇ ਵਿੱਚ ਐਕਸਾਈਜ਼ ਪਾਲਿਸੀ ਦਾ ਪੂਰਾ ਜੋ ਬੈਕਗ੍ਰਾਉਂਡ ਹੈ, ਜੋ ਪਿਛੋਕੜ ਹੈ, ਉਹ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਈਡੀ ਨੇ ਜਿਹੜੇ ਮੁੱਖ ਇਸ ਦੇ ਵਿੱਚ ਪੁਆਇੰਟਸ ਰੱਖੇ ਨੇ ਉਹਨਾਂ ਵਿੱਚ ਕਿਹਾ ਗਿਆ ਕਿ ਜਿਹੜੀ ਇਹ ਪਾਲਿਸੀ ਸੀ ਇਹ ਇਸ ਤਰ੍ਹਾਂ ਬਣਾਈ ਗਈ ਕਿ ਰਿਸ਼ਵਤ ਲਈ ਜਾ ਸਕੇ ਤੇ ਰਿਸ਼ਵਤ ਦੇਣ ਵਾਲੇ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਇਸ ਤੋਂ ਇਲਾਵਾ ਈਡੀ ਨੇ ਆਪਣੀ ਇਸ ਅਰਜ਼ੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਇਸ ਪੂਰੇ ਘੁਟਾਲੇ ਦਾ ਕਿੰਗ ਪਿਨ ਦੱਸਿਆ ਹੈ ਕਿ ਅਰਵਿੰਦ ਕੇਜਰੀਵਾਲ ਇਸ ਤੇ ਸਰਗਨਾ ਨੇ। ਅਪਰਾਧ ਦੀ ਕਮਾਈ ਦਾ ਇਸਤੇਮਾਲ ਜਿਹੜਾ ਹੈ ਉਹ ਕਿਹਾ ਗਿਆ ਕਿ ਪਾਰਟੀ ਨੇ ਗੋਆ ਚੋਣਾਂ ਦੇ ਵਿੱਚ ਕੀਤਾ ਹੈ। ਕੇਜਰੀਵਾਲ ਸਿੱਧੇ ਤੌਰ ਦੇ ਉੱਤੇ ਜੋ ਪਾਲਿਸੀ ਬਣਾਈ ਗਈ ਉਸ ਦੇ ਵਿੱਚ ਸ਼ਾਮਲ ਸਨ, ਇਹ ਵੀ ਈਡੀ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਈਡੀ ਨੇ ਕਿਹਾ ਹੈ ਕਿ ਸਿਸੋਦੀਆ ਦੇ ਸੈਕਟਰੀ ਨੇ ਦੱਸਿਆ ਹੈ ਕਿ ਸਿਸੋਦੀਆ ਨੇ ਉਹਨਾਂ ਨੂੰ ਦੋ ਹਜ਼ਾਰ ਇੱਕੀ ਚ ਕੇਜਰੀਵਾਲ ਦੇ ਨਿਵਾਸ ਦੇ ਉੱਤੇ ਬੁਲਾਇਆ ਸੀ, ਰਿਹਾਇਸ਼ ਉੱਤੇ ਬੁਲਾਇਆ ਸੀ ਅਤੇ ਇਸ ਮਾਮਲੇ 'ਚ ਸਿਸੋਦੀਆ ਵੀ ਗ੍ਰਿਫਤਾਰ ਹੋ ਚੁੱਕੇ ਨੇ, ਉਹਨਾਂ ਨੂੰ ਹੁਣ ਤੱਕ ਜ਼ਮਾਨਤ ਨਹੀਂ ਮਿਲੀ ਹੈ। ਤਾਂ ਉਹ ਵੱਡੇ ਚਿਹਰੇ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਤੋਂ ਪਹਿਲਾਂ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਹੈ, ਕਦੋਂ ਕਦੋਂ ਗ੍ਰਿਫਤਾਰੀ ਹੋਈ ਹੈ ਉਹ ਵੀ ਤੁਸੀਂ ਦੇਖ ਰਹੇ ਹੋ। ਇਸ ਤੋਂ ਇਲਾਵਾ ਈਡੀ ਨੇ ਇਹ ਕਿਹਾ ਹੈ ਕਿ ਕੇਜਰੀਵਾਲ ਨੇ ਦੱਖਣ ਦੇ ਸਮੂਹ ਤੋਂ ਰਿਸ਼ਵਤ ਦੀ ਮੰਗ ਕੀਤੀ। ਈਡੀ ਦਾ ਦਾਅਵਾ ਹੈ ਕਿ ਸਾਡੇ ਕੋਲ ਇਸ ਨੂੰ ਸਾਬਤ ਕਰਨ ਦੇ ਲਈ ਪੁਖਤਾ ਸਬੂਤ ਜਿਹੜੇ ਨੇ ਤੇ ਬਿਆਨ ਮੌਜੂਦ ਨੇ ਤੇ ਬਿਆਨਾਂ ਦੇ ਮੁਤਾਬਕ ਕੇਜਰੀਵਾਲ ਨੇ ਕਵਿਤਾ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਸਨੇ ਕਿਹਾ ਕਿ ਉਹਨਾਂ ਨੂੰ ਦਿੱਲੀ ਐਕਸਾਈਜ਼ ਪਾਲਿਸੀ ਦੇ ਉੱਤੇ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਇੱਕ ਹੋਰ ਪੁਆਇੰਟ ਜਿਸ ਦੇ ਵਿੱਚ ਈਡੀ ਦੇ ਵੱਲੋਂ ਕਿਹਾ ਗਿਆ ਕਿ ਦੋ ਮੌਕਿਆਂ ਦੇ ਉੱਤੇ ਪੈਸਿਆਂ ਦਾ ਲੈਣ ਦੇਣ ਹੋਇਆ ਹੈ, ਜਿਹੜੇ ਵਿਕਰੇਤਾ ਨੇ ਉਹਨਾਂ ਦੇ ਮਾਧਿਅਮ ਦੇ ਨਾਲ ਰਿਸ਼ਵਤ ਦੇ ਰੂਪ 'ਚ ਨਗਦ ਪੈਸਾ ਦਿੱਤਾ ਗਿਆ। ਇਨਵੋਇਸ ਸਿਰਫ ਕੁਝ ਹੀ ਰਾਸ਼ੀ ਦੇ ਲਈ ਬਣਾਈ ਗਈ, ਬਾਕੀ ਦੀ ਰਾਸ਼ੀ ਜਿਹੜੀ ਹੈ ਉਹ ਰਿਸ਼ਵਤ ਦੇ ਤੌਰ ਤੇ ਦਿੱਤੀ ਗਈ, ਇਹ ਵੀ ਈਡੀ ਦਾ ਦਾਅਵਾ ਹੈ। ਤੇ ਨਾਲ ਹੀ ਈਡੀ ਨੇ ਕਿਹਾ ਕਿ ਚੈਟ ਤੋਂ ਹਰ ਗੱਲ ਦੀ ਪੁਸ਼ਟੀ ਹੁੰਦੀ ਹੈ। ਚੈਟ ਦੇ ਮੁਤਾਬਕ ਹਵਾਲਾ ਦੇ ਜ਼ਰੀਏ ਗੋਆ ਦੇ ਵਿੱਚ ਪੰਤਾਲੀ ਕਰੋੜ ਰੁਪਏ ਟ੍ਰਾਂਸਫਰ ਕੀਤੇ ਗਏ, ਕਈ ਲੋਕਾਂ ਨੂੰ ਭਾਰੀ ਨਕਦੀ ਰਾਸ਼ੀ ਸੌਂਪੀ ਗਈ। ਉੱਥੇ ਹੀ ਜੇਕਰ ਅਰਵਿੰਦ ਕੇਜਰੀਵਾਲ ਦੇ ਵਕੀਲਾਂ ਦੀ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਰਿਮਾਂਡ ਆਟੋਮੈਟਿਕ ਨਹੀਂ ਹੈ, ਇਸ ਨੂੰ ਪੀਐਮਐਲਏ ਵਰਗੇ ਕਾਨੂੰਨ ਦੇ ਜਿਹੜੇ ਪ੍ਰਾਵਧਾਨ ਨੇ ਉਹਨਾਂ ਨੂੰ ਪੂਰਾ ਕਰਨਾ ਹੋਵੇਗਾ। ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵਕੀਲਾਂ ਨੇ ਕਿਹਾ ਕਿ ਪਹਿਲੀ ਸ਼ਰਤ ਇਹ ਹੈ ਕਿ ਉਹਨਾਂ ਦੇ ਕੋਲ ਕੋਈ ਵੀ ਚੀਜ਼ ਬਰਾਮਦ ਨਹੀਂ ਹੋਈ ਹੈ, ਯਾਨੀ ਕਿ ਪੈਸਾ ਬਰਾਮਦ ਨਹੀਂ ਹੋਇਆ, ਜਿਸ ਦਾ ਕਿ ਦਾਅਵਾ ਹੋ ਰਿਹਾ ਹੈ ਕਿ ਕਰੋੜਾਂ ਦਾ ਘਪਲਾ ਹੋਇਆ। ਇਹ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ ਤੇ ਇਹ ਵੀ ਕਿਹਾ ਗਿਆ ਕਿ ਕਿਸੇ ਨੂੰ ਦੋਸ਼ੀ ਮੰਨਣ ਦੀ ਵਜ੍ਹਾ ਅਤੇ ਈਡੀ ਦੇ ਕੋਲ ਮੌਜੂਦ ਜਿਹੜੀ ਸਮੱਗਰੀ ਹੈ ਉਸ ਦੇ ਵਿਚਕਾਰ ਕੋਈ ਨਾ ਕੋਈ ਸਬੰਧ ਹੋਣਾ ਚਾਹੀਦਾ ਹੈ ਕਿ ਜੋ ਬਰਾਮਦਗੀ ਹੋਈ ਹੈ ਉਸ ਸ਼ਖਸ ਦੇ ਕੋਲ ਕਿਵੇਂ ਆਈ, ਇਹ ਸਾਰੇ ਸਬੂਤ ਜਿਹੜੇ ਹੋਣੇ ਚਾਹੀਦੇ ਨੇ। ਤਾਂ ਇਹ ਵਕੀਲ ਜੋ ਅਰਵਿੰਦ ਕੇਜਰੀਵਾਲ ਵੱਲੋਂ ਪੇਸ਼ ਹੋਏ ਨੇ ਉਹਨਾਂ ਨੇ ਜ਼ਿਕਰ ਕੀਤਾ, ਵੱਖ-ਵੱਖ ਤਰ੍ਹਾਂ ਦੇ ਆਧਾਰ ਉਹਨਾਂ ਵੱਲੋਂ ਰੱਖੇ ਗਏ। ਇਹ ਵੀ ਕਿਹਾ ਗਿਆ ਕਿ ਤੇ ਸਿੱਧਾ ਦਿੱਲੀ ਦਾ ਰੁਖ ਕਰਦੇ ਹਾਂ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਤੋਂ ਸਾਡੇ ਪੱਤਰਕਾਰ ਸਾਹਿਲ ਨਰੂਲਾ ਇਸ ਵੇਲੇ ਲਾਈਵ ਜੁੜ ਚੁੱਕੇ ਨੇ। ਸਾਹਿਲ, ਕੀ ਕੁਝ ਦਲੀਲਾਂ ਕੋਰਟ ਦੇ ਵਿੱਚ ਰੱਖੀਆਂ ਗਈਆਂ? ਤਿੰਨ ਘੰਟੇ ਲੰਬੀ ਬਹਿਸ ਹੋਈ ਹੈ। ਈਡੀ ਨੇ ਕੀ ਕੁਝ ਦਾਅਵੇ ਕੀਤੇ ਨੇ ਤੇ ਉਸ ਦਾ ਬਚਾਅ ਦੇ ਵਿੱਚ ਜਿਹੜੇ ਵਕੀਲ ਨੇ ਅਰਵਿੰਦ ਕੇਜਰੀਵਾਲ ਦੇ, ਉਹਨਾਂ ਦਾ ਕੀ ਕਹਿਣਾ ਸੀ?
ਅ, ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਦਿੱਲੀ ਦੀ ਰਾਊਸ ਐਵਨਿਊ ਕੋਰਟ ਦੇ ਬਾਹਰ ਇਸ ਵਕਤ ਅਸੀਂ ਮੌਜੂਦ ਹਾਂ ਔਰ ਸਿੱਧੇ ਤੌਰ ਦੇ ਉੱਤੇ ਇਸੇ ਕੋਰਟ ਦੇ ਵਿੱਚ ਤਿੰਨ ਘੰਟੇ ਦੇ ਕਰੀਬ ਬਹਿਸ ਜਿਹੜੀ ਹੈ ਚੱਲੀ ਹੈ। ਅਰਵਿੰਦ ਕੇਜਰੀਵਾਲ ਦੇ ਵਕੀਲ ਅਤੇ ਈਡੀ ਦੇ ਈਡੀ ਨੇ ਆਪਣਾ ਪੱਖ ਜਿਹੜਾ ਇੱਥੇ ਸਾਹਮਣੇ ਰੱਖਿਆ। ਖਾਸ ਕਰਕੇ ਈਡੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਈਡੀ ਵੱਲੋਂ ਸਿੱਧੇ ਤੌਰ ਦੇ ਉੱਤੇ ਜਿਹੜੇ ਸਬੂਤਾਂ ਦਾ ਜ਼ਿਕਰ ਲਗਾਤਾਰ ਕੀਤਾ ਜਾ ਰਿਹਾ ਸੀਗਾ ਔਰ ਇਹ ਉਹੀ ਸਬੂਤ ਨੇ ਜੋ ਕਿ ਦਿੱਲੀ ਦੀ ਹਾਈ ਕੋਰਟ ਦੇ ਵਿੱਚ ਤਲਬ ਕੀਤੇ ਗਏ ਸੀਗੇ। ਉਹਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਈਡੀ ਨੇ ਆਪਣੇ ਜਿਹੜੇ ਅੰਦਰ ਪੱਖ ਰੱਖੇ ਨੇ। ਸਿੱਧੇ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਸਬੂਤਾਂ ਦੀ ਜਾਂ ਫਿਰ ਜਿਹੜੀ ਬਰਾਮਦਗੀ ਹੈ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਹਰ ਇੱਕ ਪੱਖ ਜਿਹੜਾ ਈਡੀ ਵੱਲੋਂ ਇੱਥੇ ਦੱਸਿਆ ਗਿਆ, ਖਾਸ ਕਰਕੇ ਮਨੀ ਟ੍ਰੇਲ ਨੂੰ ਲੈ ਕੇ ਜਿੱਥੇ ਕਾਫੀ ਜ਼ਿਆਦਾ ਜ਼ਿਕਰ ਹੋਇਆ ਕਿ ਕਿਸ ਤਰੀਕੇ ਨਾਲ ਪੈਸੇ ਦਾ ਲੈਣ ਦੇਣ ਹੋਇਆ, ਜਾਂ ਫਿਰ ਸਿੱਧੇ ਤੌਰ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਈਡੀ ਵੱਲੋਂ ਇਸ ਗੱਲ ਸਾਫ਼ ਕਹੀ ਗਈ ਹੈ ਕਿ ਜਿਹੜਾ ਵੀ ਇਹ ਘੁਟਾਲਾ ਹੋਇਆ, ਫਿਰ ਭਾਵੇਂ ਉਹ ਉਸ ਦੇ ਵਿੱਚ ਸੰਜੇ ਸਿੰਘ ਦਾ ਨਾਮ ਸੀਗਾ, ਫਿਰ ਭਾਵੇਂ ਉਹ ਮਨੀਸ਼ ਸਿਸੋਦੀਆ ਦਾ ਨਾਮ ਸੀਗਾ, ਪਰ ਉਸ ਦਾ ਮਾਸਟਰ ਮਾਈਂਡ ਅਰਵਿੰਦ ਕੇਜਰੀਵਾਲ ਨੂੰ ਇੱਥੇ ਈਡੀ ਵੱਲੋਂ ਦੱਸਿਆ ਗਿਆ। ਪਰ ਉੱਥੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਅਰਵਿੰਦ ਕੇਜਰੀਵਾਲ ਦੇ ਵਕੀਲ ਦੀ ਤਾਂ ਸਿੱਧੇ ਤੌਰ ਦੇ ਉੱਤੇ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਸਾਰਾ ਜਿਹੜਾ ਇਸ ਵਕਤ ਇਹ ਪੂਰਾ ਜਿਹੜਾ ਕਹਿ ਲਈਏ ਸ਼ੜਯੰਤਰ ਜਿਹੜਾ ਘੜਿਆ ਜਾ ਰਿਹਾ ਔਰ ਇਹ ਸ਼ੜਯੰਤਰ ਲੋਕ ਸਭਾ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ ਉਸ ਤੋਂ ਪਹਿਲਾਂ ਜਿਹੜਾ ਇਹ ਵੱਡਾ ਸ਼ੜਯੰਤਰ ਇੱਥੇ ਰਚਿਆ ਜਾ ਰਿਹਾ। ਔਰ ਸਿੱਧੇ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਨੂੰ ਬੇਕਸੂਰ ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਇੱਦਾਂ ਦੀ ਕਿਸੇ ਵੀ ਜਿਹੜੀ ਹੈ ਲੈਣ ਦੇਣ ਦੇ ਵਿੱਚ ਇਨਵੋਲਵਮੈਂਟ ਨਹੀਂ ਸੀਗੀ। ਖਾਸ ਕਰਕੇ ਜੇਕਰ ਕੋਈ ਬਰਾਮਦਗੀ ਦੀ ਗੱਲ ਇੱਥੇ ਕੀਤੀ ਜਾਂਦੀ ਹੈ, ਸਬੂਤਾਂ ਦੀ ਗੱਲ ਕੀਤੀ ਜਾਂਦੀ ਹੈ, ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕਿਸੇ ਵੀ ਤਰੀਕੇ ਦੀ ਇਨਵੋਲਵਮੈਂਟ ਜਿਹੜੀ ਹੈ ਅਰਵਿੰਦ ਕੇਜਰੀਵਾਲ ਦੀ ਨਹੀਂ ਹੈ, ਜੋ ਕਿ ਸਿੱਧੇ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਦੇ ਜਿਹੜੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਫੇਰ ਰਾਊਸ ਐਵਨਿਊ ਕੋਰਟ ਦੇ ਬਾਹਰ ਦੀਆਂ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਗੇਟ ਨੰਬਰ ਪੰਜ ਦੇ ਬਾਹਰ ਇਸ ਵਕਤ ਅਸੀਂ ਖੜੇ ਔਰ ਇੱਥੇ ਹੀ ਜਿਹੜਾ ਜਿਹੜਾ ਕਿਹਾ ਜਾ ਰਿਹਾ ਕਿ ਇਸੇ ਕੋਰਟ ਦੇ ਵਿੱਚ ਤਿੰਨ ਘੰਟੇ ਦੇ ਕਰੀਬ ਲੰਬੀ ਬਹਿਸ ਕੁਲਵਿੰਦਰ ਇੱਥੇ ਚੱਲੀ ਹੈ ਔਰ ਇਸ ਬਹਿਸ ਦੇ ਵਿੱਚ ਜੋ ਵੀ ਹੁਣ ਫੈਸਲਾ ਹੋਏਗਾ ਉਹ ਫੈਸਲਾ ਜਿਹੜਾ ਰਾਖਵਾਂ ਇੱਥੇ ਰੱਖਿਆ ਜਾ ਚੁੱਕਿਆ, ਸੁਰੱਖਿਅਤ ਰੱਖਿਆ ਗਿਆ ਹੋਇਆ ਫੈਸਲਾ ਕਦੋਂ ਤੱਕ ਜਿਹੜਾ ਹੁਣ ਕਿਉਂਕਿ ਜਿਸ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਕੋਰਟ ਨੇ ਕਿਤੇ ਨਾ ਕਿਤੇ ਇਹਦੇ ਵਿੱਚ ਇਹ ਵੀ ਕਿਹਾ ਕਿ ਜਿਹੜੇ ਸਬੂਤ ਈਡੀ ਵੱਲੋਂ ਦਿੱਤੇ ਗਏ ਨੇ ਉਹਨਾਂ ਨੂੰ ਕੋਰਟ ਨੂੰ ਸਟੱਡੀ ਕਰਨਾ ਪਏਗਾ। ਸਟੱਡੀ ਕਰਨ ਤੋਂ ਬਾਅਦ ਹੀ ਜਿਹੜਾ ਪੂਰਨ ਤੌਰ ਦੇ ਉੱਤੇ ਫੈਸਲਾ ਦਿੱਤਾ ਜਾ ਸਕਦਾ ਕਿ ਜੇ ਕੀ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਈਡੀ ਦੀ ਹਿਰਾਸਤ ਚੋਂ ਰਿਹਾ ਕਰਨਾ ਜਾਂ ਫਿਰ ਰਿਮਾਂਡ ਦੇ ਉੱਤੇ ਲਿੱਤਾ ਜਾਏਗਾ, ਕਿਉਂਕਿ ਸਿੱਧੇ ਤੌਰ ਦੇ ਉੱਤੇ ਈਡੀ ਵੱਲੋਂ ਵੀ ਇੱਥੇ ਦਸ ਦਿਨ ਦਾ ਰਿਮਾਂਡ ਮੰਗਣ ਦੀ ਜਿਹੜੀ ਡਿਮਾਂਡ ਹੈ ਇੱਥੇ ਕੀਤੀ ਗਈ ਸੀ। ਈਡੀ ਨੇ ਕਿਹਾ ਸੀਗਾ ਕਿ ਅਰਵਿੰਦ ਕੇਜਰੀਵਾਲ ਦਾ ਦਸ ਦਿਨ ਦਾ ਰਿਮਾਂਡ ਇੱਥੇ ਦਿੱਤਾ ਜਾਵੇ। ਪਰ ਜੋ ਇਸ ਵਕਤ ਦੀਆਂ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ, ਲੇਟੈਸਟ ਅਪਡੇਟ ਸਾਹਮਣੇ ਆ ਰਹੀ ਹੈ ਕਿ ਇਸ ਵਕਤ ਇਹ ਫੈਸਲਾ ਜਿਹੜਾ ਹੈ ਉਹ ਰਾਖਵਾਂ ਰੱਖਿਆ ਜਾ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਰਟ ਇਸ ਵਕਤ ਜਿਹੜਾ ਚੱਲ ਰਹੀ ਹੈ, ਵਕੀਲ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਸਾਹਿਲ, ਇਸ ਤੋਂ ਪਹਿਲਾਂ ਅਸੀਂ ਬੀਤੀ ਕੱਲ ਦੇਖਿਆ ਸੀ ਕਿ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਗਈ ਸੀ, ਬਾਅਦ ਵਿੱਚ ਸੁਪਰੀਮ ਕੋਰਟ ਤੋਂ ਉਹ ਅਰਜ਼ੀ ਵਾਪਸ ਲੈ ਲਈ ਗਈ। ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਹੇਠਲੀ ਅਦਾਲਤ ਵਿੱਚ ਹੀ ਆਪਣਾ ਪੱਖ ਰੱਖਾਂਗੇ। ਉਹਦੇ ਪਿੱਛੇ ਕੀ ਕੁਝ ਵਜ੍ਹਾ ਰਹੀ ਕਿ ਜੇ ਹੇਠਲੀ ਅਦਾਲਤ ਤੋਂ ਰਾਹਤ ਨਹੀਂ ਮਿਲਦੀ ਤਾਂ ਦੁਬਾਰਾ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਸਕੇ?
ਉਹ ਬਿਲਕੁਲ, ਇੱਥੇ ਇੱਕ ਚੀਜ਼ ਜ਼ਰੂਰ ਨੋਟ ਕਰਨ ਵਾਲੀ ਇਹ ਹੈਗੀ ਹੈ ਕੁਲਵਿੰਦਰ ਕਿ ਸਭ ਤੋਂ ਪਹਿਲਾਂ ਤਾਂ ਹੁਣ ਇੱਥੇ ਉਡੀਕ ਕੀਤੀ ਜਾਏਗੀ ਕਿ ਰਾਊਸ ਐਵਨਿਊ ਕੋਰਟ ਦੇ ਵਿੱਚ ਕੀ ਫੈਸਲਾ ਨਿਕਲ ਕੇ ਸਾਹਮਣੇ ਆਂਦਾ ਹੈ, ਕਿ ਅਰਵਿੰਦ ਕੇਜਰੀਵਾਲ ਨੂੰ ਰਿਮਾਂਡ ਤੇ ਭੇਜਿਆ ਜਾਂਦਾ ਜਾਂ ਫਿਰ ਕੁਝ ਹੋਰ ਫੈਸਲਾ ਜਿਹੜਾ ਰਾਊਸ ਐਵਨਿਊ ਕੋਰਟ ਵੱਲੋਂ ਲਿਆ ਜਾਂਦਾ। ਉਸੇ ਨੂੰ ਕਿਤੇ ਨਾ ਕਿਤੇ ਜਿਹੜਾ ਹੋ ਸਕਦਾ ਕਿ ਛੋਟੀ ਅਦਾਲਤ ਯਾਨੀ ਕਿ ਹਾਈ ਕੋਰਟ ਦੇ ਵਿੱਚ ਜਿਹੜਾ ਪਹਿਲੇ ਇਸ ਤੋਂ ਬਾਅਦ ਸਿੱਧਾ ਹੀ ਸੁਪਰੀਮ ਕੋਰਟ ਦਾ ਰੁਖ ਕਰ ਲਿਆ ਗਿਆ ਸੀਗਾ। ਜਿੱਦਾਂ ਹੀ ਗ੍ਰਿਫਤਾਰੀ ਹੋਈ ਹੈ, ਸਿੱਧਾ ਸੁਪਰੀਮ ਕੋਰਟ ਦਾ ਰੁਖ ਕਰ ਲਿਆ ਗਿਆ ਸੀਗਾ। ਪਰ ਜੋ ਜੋ ਵਕੀਲ ਨੇ ਉੱਥੇ ਦਲੀਲ ਦਿੱਤੀ ਹੈ, ਜਸਟਿਸ ਦੇ ਸਾਹਮਣੇ ਦਲੀਲ ਦਿੱਤੀ ਕਿ ਜਸਟਿਸ ਖੰਨਾ ਦੇ ਸਾਹਮਣੇ ਦਲੀਲ ਦਿੱਤੀ ਕਿ ਇਸ ਦਾ ਪਹਿਲੇ ਮਾਮਲਾ ਜਿਹੜਾ ਹੈ ਅਸੀਂ ਵਾਪਸ ਲੈਣੇ ਔਰ ਇਹ ਮਾਮਲਾ ਜਿਹੜਾ ਪਹਿਲੇ ਲੋਅਰ ਕੋਰਟ ਦੇ ਵਿੱਚ ਰੱਖਿਆ ਜਾਏਗਾ, ਯਾਨੀ ਕਿ ਹਾਈ ਕੋਰਟ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਇਹ ਮਾਮਲਾ ਪਹਿਲਾਂ ਰੱਖਿਆ ਜਾਏਗਾ। ਕਿਉਂਕਿ ਇਸ ਤੋਂ ਪਹਿਲਾਂ ਵੀ ਜੇ ਤੁਹਾਨੂੰ ਯਾਦ ਹੋਏਗਾ ਕੁਲਵਿੰਦਰ ਕਿ ਕਿਸ ਜਦੋਂ ਅਰੈਸਟ ਦੀ ਗੱਲ ਹੋਈ ਜਾਂ ਫਿਰ ਵਾਰੰਟਾਂ ਦੀ ਗੱਲ ਹੋਈ ਸੀਗੀ, ਤਾਂ ਇਹਨਾਂ ਵਾਰੰਟਾਂ ਨੂੰ ਲੈ ਕੇ ਜਿਹੜਾ ਸਿੱਧਾ ਪਹਿਲੇ ਅਰਵਿੰਦ ਕੇਜਰੀਵਾਲ ਵੱਲੋਂ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਗਿਆ ਸੀਗਾ, ਪਰ ਹਾਈ ਕੋਰਟ ਵੱਲੋਂ ਕੋਈ ਰਾਹਤ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਨਹੀਂ ਦਿੱਤੀ ਗਈ ਸੀ। ਪਰ ਜੋ ਹੁਣ ਜੋ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀ ਅਰਜ਼ੀ ਦਾਖਲ ਕੀਤੀ ਗਈ ਸੀ, ਉਹ ਅਰਜ਼ੀ ਜਦੋਂ ਵਾਪਸ ਲਿੱਤੀ ਗਈ ਹੈ, ਉਸ ਦੇ ਉੱਤੇ ਇਹ ਗੱਲ ਕਹੀ ਗਈ ਕਿ ਪਹਿਲਾਂ ਹਾਈ ਕੋਰਟ ਦੇ ਵਿੱਚ ਮਾਮਲੇ ਨੂੰ ਲਿਆਂਦਾ ਜਾਏਗਾ, ਉਸ ਤੋਂ ਬਾਅਦ ਹੀ ਪ੍ਰੋਸੈਸ ਦੇ ਨਾਲ ਜਿਹੜਾ ਕੁਲਵਿੰਦਰ, ਕਿਉਂਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਪਹਿਲਾਂ ਥੱਲੜੀ ਕੋਰਟ 'ਚ ਜਾਣਾ ਪੈਂਦਾ, ਫਿਰ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਹੋ। ਸੋ ਸ਼ਾਇਦ ਹੋ ਸਕਦਾ ਕਿ ਇਸੇ ਕਾਰਨ ਕਰਕੇ ਜਿਹੜਾ ਹੈ ਸੁਪਰੀਮ ਕੋਰਟ ਤੋਂ ਮਾਮਲਾ ਵਾਪਸ ਲੈ ਕੇ ਪਹਿਲੇ ਹਾਈ ਕੋਰਟ ਦੇ ਵਿੱਚ ਗ੍ਰਿਫਤਾਰੀ ਦਾ ਮਾਮਲਾ ਲਿਆਂਦਾ ਜਾਏਗਾ, ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਹੈ ਸੁਪਰੀਮ ਕੋਰਟ ਦੇ ਵਿੱਚ ਲਿਆਂਦਾ ਜਾਏਗਾ, ਜੇਕਰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲਦੀ। ਉੱਥੇ ਦੂਜੇ ਪਾਸੇ ਰਾਊਸ ਐਵਨਿਊ ਕੋਰਟ ਦੀ ਗੱਲ ਕਰ ਲਈ ਜਾਵੇ, ਹਾਲੇ ਜੋ ਇੱਧਰ ਬਹਿਸ ਹੋਈ ਹੈ, ਤਿੰਨ ਘੰਟੇ ਦੇ ਕਰੀਬ ਲੰਬੀ ਬਹਿਸ ਇੱਥੇ ਚੱਲੀ ਹੈ ਤੇ ਫੈਸਲਾ ਜਿਹੜਾ ਇਸ ਚੀਜ਼ ਦਾ, ਇਸ ਪੂਰੀ ਬਹਿਸ ਦਾ ਜਿਹੜਾ ਹਾਲੇ ਰਾਖਵਾਂ ਰੱਖਿਆ ਗਿਆ ਹੈ, ਇਸ ਨੂੰ ਸਿਕਿਉਰ ਰੱਖਿਆ ਗਿਆ ਹੈ, ਇਸ ਨੂੰ ਸੁਰੱਖਿਅਤ ਰੱਖਿਆ ਗਿਆ।
ਜੀ ਠੀਕ ਹੈ ਸਾਹਿਲ, ਫਿਲਹਾਲ ਮੈਂ ਰੋਕਣਾ ਚਾਹਾਂਗਾ। ਤਾਂ ਬਹਿਸ ਹੋ ਚੁੱਕੀ ਹੈ ਮੁਕੰਮਲ, ਉਸ ਤੋਂ ਬਾਅਦ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ ਹੈ। ਜੋ ਦਾਅਵੇ ਕੀਤੇ ਗਏ ਨੇ, ਜੋ ਦਲੀਲਾਂ ਦਿੱਤੀਆਂ ਗਈਆਂ ਨੇ, ਉਸ ਦੇ ਆਧਾਰ ਦੇ ਉੱਤੇ ਹੁਣ ਕੋਰਟ ਦੇ ਵੱਲੋਂ ਫੈਸਲਾ ਜਿਹੜਾ ਹੈ ਸੁਣਾਇਆ ਜਾਵੇਗਾ।